ਮੁਕਤਸਰ ਥਾਂਦੇਵਾਲਾ ਰੋਡ ਤੇ 4 ਏਕੜ ਖੜੀ ਕਣਕ ਦੀ ਫਸਲ ਅੱਗ ਲੱਗਣ ਕਾਰਨ ਸੜ ਕੇ ਸੁਆਹ ਹੋ ਗਈ ਹੈ। ਬੀਤੀ ਰਾਤ ਤੋਂ ਲੈ ਕੇ ਹੁਣ ਤੱਕ ਜ਼ਿਲ੍ਹੇ ਦੀਆਂ ਕਰੀਬ 8 ਥਾਵਾਂ ਤੇ ਅੱਗ ਲੱਗਣ ਦੀਆਂ ਵਾਰਦਾਤਾਂ ਸਾਹਮਣੇ ਆਈਆਂ ਨੇ। ਕਿਸਾਨਾਂ ਦੀ ਮਿਹਨਤ ਅੱਗ ਦੀ ਲਪੇਟ ਵਿੱਚ ਆ ਗਈ ਤੇ ਬੇਹੱਦ ਨੁਕਸਾਨ ਹੋਇਆ ਹੈ। ਅੱਜ ਫਿਰ ਫਾਇਰ ਬ੍ਰਿਗੇਡ ਤੇ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ ਹੈ। ਦੱਸ ਦਈਏ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਅੱਗ ਲੱਗਣ ਦੀਆਂ ਵਾਰਦਾਤਾਂ ਨੇ ਕਿਸਾਨ ਦੀ ਮਿਹਨਤ ਅਤੇ ਉਮੀਦ ਨੂੰ ਖਾਕ ਕਰਕੇ ਰੱਖ ਦਿੱਤਾ ਹੈ। ਅੱਜ ਮੁਕਤਸਰ ਦੇ ਥਾਂਦੇਵਾਲਾ ਰੋਡ ਤੇ ਇੱਕ ਕਿਸਾਨ ਦੀ ਖੜੀ ਹੋਈ 4 ਏਕੜ ਪੱਕੀ ਕਣਕ ਦੀ ਫਸਲ ਅਚਾਨਕ ਲੱਗੀ ਅੱਗ ਕਾਰਨ ਸੜ ਕੇ ਸੁਆਹ ਹੋ ਗਈ ਹੈ। ਇਸ ਦੇ ਨਾਲ ਹੀ 3 ਏਕੜ ਰਕਬੇ ਦਾ ਕਣਕ ਦਾ ਨਾੜ ਵੀ ਅੱਗ ਦੀ ਲਪੇਟ ਵਿੱਚ ਆ ਗਿਆ ਹੈ। ਅੱਗ ਲੱਗਣ ਦੀ ਸੂਚਨਾ ਮਿਲਦਿਆਂ ਹੀ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚ ਗਈ, ਲੇਕਿਨ ਉਦੋਂ ਤੱਕ ਨੁਕਸਾਨ ਹੋ ਚੁੱਕਿਆ ਸੀ। ਮੌਕੇ ਤੇ ਪੁਲਿਸ ਵੱਲੋਂ ਵੀ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਅਜੇ ਤੱਕ ਅੱਗ ਲੱਗਣ ਦੇ ਸਪਸ਼ਟ ਕਾਰਨ ਸਾਹਮਣੇ ਨਹੀਂ ਆ ਸਕੇ। ਦੂਹੇਵਾਲਾ ਪਿੰਡ ਵਿੱਚ ਵੀ ਕਣਕ ਦੀ ਖੜੀ ਫਸਲ ਅਤੇ ਨਾੜ ਨੂੰ ਅੱਗ ਲੱਗਣ ਕਾਰਨ ਕਰੀਬ 32 ਕਿੱਲੇ ਖੇਤਰ ਸੜ ਕੇ ਸੁਆਹ ਹੋ ਗਿਆ ਹੈ। ਇਸ ਤੋਂ ਇਲਾਵਾ ਬੀਤੀ ਰਾਤ ਚੁੱਬੜਾਂਵਾਲੀ, ਅੱਜ ਸਵੇਰੇ ਬਰੀਵਾਲਾ ਅਤੇ ਹੋਰ ਕਈ ਪਿੰਡਾਂ ਵਿੱਚ ਅੱਗ ਲੱਗਣ ਦੀਆਂ ਵਾਰਦਾਤਾਂ ਰਿਪੋਰਟ ਹੋਈਆਂ ਨੇ। ਦੱਸਣਯੋਗ ਹੈ ਕਿ ਬੀਤੀ ਰਾਤ ਤੋਂ ਲੈ ਕੇ ਹੁਣ ਤੱਕ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਕਰੀਬ 8 ਥਾਵਾਂ ਤੇ ਅੱਗ ਲੱਗਣ ਦੀ ਪੁਸ਼ਟੀ ਫਾਇਰ ਅਫਸਰ ਦੇ ਵੱਲੋਂ ਕੀਤੀ ਗਈ ਹੈ। ਹਰ ਥਾਂ ਤੇ ਕਣਕ ਦੀ ਪੱਕੀ ਫਸਲ ਜਾਂ ਨਾੜ ਅੱਗ ਦੀ ਭੇਟ ਚੜ੍ਹ ਰਿਹਾ ਹੈ। ਕਿਸਾਨ ਜਿਨ੍ਹਾਂ ਨੇ ਸਾਲ ਭਰ ਦੀ ਮਿਹਨਤ ਨਾਲ ਇਹ ਫਸਲ ਤਿਆਰ ਕੀਤੀ ਸੀ, ਹੁਣ ਨੁਕਸਾਨ ਤੇ ਰੋ ਰਹੇ ਹਨ। ਫਾਇਰ ਬ੍ਰਿਗੇਡ ਅਧਿਕਾਰੀ ਅਨੁਸਾਰ ਟੀਮ ਵੱਲੋਂ ਜ਼ਿਲ੍ਹੇ ਦੇ ਵੱਖ-ਵੱਖ ਹਿੱਸਿਆਂ ਵਿੱਚ ਪਹੁੰਚ ਕੀਤੀ ਜਾ ਰਹੀ ਹੈ ਤਾਂ ਕਿ ਅੱਗ ਨੂੰ ਫੈਲਣ ਤੋਂ ਬਚਾਇਆ ਜਾ ਸਕੇ। ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੇ ਵੱਲੋਂ ਖੇਤ ਦੇ ਵਿੱਚ ਪਹੁੰਚ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਤਾਰਾਂ ਦੇ ਸੰਪਰਕ ਦੇ ਨਾਲ ਪਿੰਡ ਚੁੱਬੜਾਂਵਾਲੀ ਬੀਤੀ ਰਾਤ ਅੱਗ ਲੱਗੀ ਹੈ ਤਾਂ ਚੰਗਿਆੜੇ ਖੇਤ ਦੇ ਵਿੱਚ ਡਿੱਗੇ ਨੇ, ਜਿਸ ਤੋਂ ਬਾਅਦ ਇਸ ਪੱਕੀ ਕਣਕ ਦੀ ਫਸਲ ਨੂੰ ਅੱਗ ਲੱਗ ਗਈ ਤੇ ਕਰੀਬ 5 ਏਕੜ ਫਸਲ ਸੜ ਕੇ ਸੁਆਹ ਹੋ ਗਈ ਆ। ਇਸੇ ਤਰ੍ਹਾਂ ਦੀਆਂ ਘਟਨਾਵਾਂ ਬੀਤੀ ਰਾਤ ਤੋਂ ਹੀ ਸਾਹਮਣੇ ਆ ਰਹੀਆਂ ਨੇ। ਤਾਂ ਕੀ ਕੁਝ ਕਹਿਣਾ ਸੀ ਕਿਸਾਨ ਦਾ ਔਰ ਫਾਇਰ ਬ੍ਰਿਗੇਡ ਅਫਸਰ ਦਾ ਔਰ ਮੌਕੇ ਤੇ ਪਹੁੰਚੇ SHO Malkit Singh ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਨਾਮ ਆ ਤੁਹਾਡਾ ਜੀ?
ਅਮਰ ਸਿੰਘ ਜੀ। 4 ਕਿੱਲੇ ਆ ਜੀ।
ਤੇ ਸਾਰੀ ਸੜ ਗਈ ਜੀ?
ਸਾਰੀ ਸੜ ਜਮਾਂ ਪੱਕੀ ਵੱਢਣੀ ਸੀ ਜੀ।
ਪੱਕੀ ਕਣਕ ਸੀ? ਅੱਛਾ, ਇਹ ਲੱਗੀ ਕਿਵੇਂ, ਪਤਾ ਲੱਗਿਆ ਜੀ ਕੁਛ?
ਇਹ ਲੱਗੀ ਜੀ, ਉਧਰੋਂ ਕਿਸੇ ਨੇ ਲਾਈ ਹੈ, ਕੂੜਾ ਕਾੜਾ ਸਿੱਟਿਆ ਹੈ, ਉਹਦਾ ਪਤਾ ਕਰਨ ਗਏ ਆ।
ਅੱਛਾ ਜੀ।
ਹਾਂ।
ਤੇ ਉਹ ਨਾਲ ਪੂਰੀ ਦੂਸਰੇ ਜਿਹੜੇ ਵਾਹਣਾਂ 'ਚ ਲੱਗੀ ਹੈਗੀ ਆ, ਉਹ ਨਾੜ ਸੀਗਾ ਜਾਂ ਉਹ ਕਿੰਨੇ ਕਿੱਲੇ ਸੀਗੇ ਜੀ?
ਉਹ ਨਾੜ ਆ ਦੂਜਿਆਂ ਦਾ। ਉਹਨਾਂ ਦੇ ਕਿੱਲੇ ਸੜਿਆ ਦੋ ਤਿੰਨ ਹੀ ਉਹਨਾਂ ਦਾ।
ਅੱਛਾ, ਇਹ ਕਦੋਂ ਕੁ ਲੱਗੀ ਹੈ ਜੀ?
ਇਹ ਬਈ ਹੁਣ ਟਿੱਕੀ ਟਾਈਮ ਆਈ, ਦੋ ਅੱਧਾ ਘੰਟਾ ਪਹਿਲਾਂ ਲੱਗ ਗਈ।
ਅੱਛਾ, ਅੱਧਾ ਘੰਟਾ ਪਹਿਲਾਂ ਹੀ।
ਹਾਂ ਹਾਂ।
ਇਹ ਬੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਪਤਾ ਨਹੀਂ ਲੱਗਿਆ ਜੀ?
ਬੁਝਾਉਣ ਦੀ ਕੋਸ਼ਿਸ਼ ਕੀਤੀ, ਲੱਗਣ ਸਾਰੀ ਲਾਟਾਂ ਬਹੁਤ ਸੀ, ਲੱਗਣ ਦਾ ਕੋਈ ਸਾਧਨ ਹੈ ਨਹੀਂ ਸੀ ਕੋਈ।
ਹਨੇਰੀ।
ਹਾਂ, ਕੰਟਰੋਲ ਰੂਮ ਤੋਂ ਕਾਲ ਆਈ ਸੀਗੀ ਵੀ ਮੈਡਵੇ ਕਲੋਨੀ ਦੀ ਬੈਕ ਸਾਈਡ ਤੇ ਕਣਕ ਨੂੰ ਅੱਗ ਲੱਗੀ ਹੋਈ ਆ। ਤੇ ਮੌਕੇ ਤੇ ਪਹੁੰਚੇ ਆ ਤੇ 5 ਏਕੜ ਦੇ ਕਰੀਬ ਕਣਕ ਨੂੰ ਅੱਗ ਲੱਗੀ ਹੋਈ ਆ, ਜਿਹੜਾ ਹੁਣ ਇੱਥੇ ਅੱਗ ਨੂੰ ਕਾਬੂ ਪਾਇਆ ਗਿਆ ਤੇ ਅੱਗੇ ਪੜਤਾਲ ਜਾਰੀ ਹੈ।
ਕੋਈ ਕਾਰਨ ਤਾਂ ਨਹੀਂ ਪਤਾ ਲੱਗਾ ਜੀ ਤੱਕ?
ਨਹੀਂ, ਹਜੇ ਕੋਈ ਕਾਰਨ ਦਾ ਪਤਾ ਨਹੀਂ ਲੱਗਾ, ਦੇਖ ਰਹੇ ਆ।
ਥਾਂਦੇਵਾਲਾ ਰੋਡ ਦੇ ਉੱਪਰ ਡਾਕਟਰ ਸੰਜੇ ਦੇ ਹਸਪਤਾਲ ਦੇ ਬੈਕ ਸਾਈਡ ਕਣਕ ਨੂੰ ਅੱਗ ਲੱਗ ਗਈ ਹੈ ਤੇ ਅਸੀਂ ਉਸੇ ਟਾਈਮ ਹੀ ਆਪਣੀ ਗੱਡੀ, ਜਿਹੜੀ ਸਾਡੀ ਗੱਡੀ ਆ ਕੋਟਕਪੂਰਾ ਰੋਡ ਤੇ ਇਸ ਏਰੀਏ ਨੂੰ ਕਵਰ ਕਰਨ ਵਾਸਤੇ ਗਲੋਬਲ ਸਕੂਲ ਦੇ ਵਿੱਚ ਖਿਲਾਰੀ ਹੋਈ ਆ, ਉਸ ਗੱਡੀ ਨੂੰ ਕਾਲ ਕੀਤੀ ਆ। ਅਸੀਂ ਦਫ਼ਤਰ ਤੋਂ ਚੱਲ ਕੇ ਸਪੌਟ ਤੇ ਪਹੁੰਚੇ ਆ। ਹਵਾ ਜ਼ਿਆਦਾ ਹੋਣ ਕਾਰਨ ਅੱਗ ਕਾਫੀ ਫੈਲ ਗਈ। ਉਹਦੇ ਵਿੱਚ ਅੰਦਾਜ਼ਨ ਮਾਲਕਾਂ ਦੇ ਦੱਸਣ ਅਨੁਸਾਰ ਵੀ 4 ਕਿੱਲੇ ਕਣਕ ਜੋ ਸੜੀ ਆ, ਕੁਛ ਨਾੜ ਸੜਿਆ ਹੋਇਆ। ਅੱਗ ਤੇ ਕਾਬੂ ਪਾ ਲਿਆ ਗਿਆ ਔਰ ਪਾਸੇ ਹੋਰ ਖੜੀ ਕਣਕ ਨੂੰ ਬਚਾ ਲਿਆ ਗਿਆ, ਘਰਾਂ ਨੂੰ ਸੇਫ ਬਚਾ ਲਿਆ ਗਿਆ।
ਇੱਕ ਸੋਥੇ ਲੱਗੀ ਹੈਗੀ ਜੀ, ਉਹ ਕਿੰਨੇ ਕਿੱਲੇ?
ਹਾਂਜੀ, ਸੋਥੇ ਵਾਲੀ ਕਣਕ ਦੀ ਜਿਹੜੀ ਅੱਗ ਹੈ ਜੀ, ਉਹ ਅੰਦਾਜ਼ਨ 10:30 ਵਜੇ ਦੇ ਕਰੀਬ ਸਾਨੂੰ ਮੈਸੇਜ ਮਿਲਿਆ ਤੇ ਉਹ ਗੱਡੀ ਮੇਰੀ ਗੁਰੂ ਨਾਨਕ ਕਾਲਜ ਕੋਲੇ ਉਧਰਲੇ ਆਪਣੇ ਜਲਾਲਾਬਾਦ ਰੋਡ ਤੇ ਲਾਈ ਹੋਈ ਆ। ਉਸ ਗੱਡੀ ਨੂੰ ਬਾਹਰੇ ਬਾਹਰ ਉਧਰੋਂ ਕੱਢਿਆ ਤੇ ਨਾਲ ਮਲੋਟ ਵਾਲੀ ਗੱਡੀ ਦੀ ਸਪੋਰਟ ਲਈ ਆ। ਉਹ ਅੱਗ ਕਾਫੀ ਫੈਲ ਗਈ ਆ, ਪਰ ਉਹ ਕੰਟਰੋਲ ਕਰ ਲਈ। ਉਹਦੇ ਵਿੱਚ ਨਾੜ ਦਾ ਵੀ ਨੁਕਸਾਨ ਹੋਇਆ ਤੇ ਕਣਕ ਦਾ ਵੀ ਨੁਕਸਾਨ ਹੋਇਆ।
ਕਿੰਨੇ ਕੁ ਕਿੱਲੇ ਸੀ?
ਅੰਦਾਜ਼ਨ 30-32 ਕਿੱਲੇ ਦੱਸ ਰਿਹਾ ਜੀ ਫੋਨ ਤੇ, ਐਕਚੁਅਲ ਪੱਕਾ ਪਤਾ ਨਹੀਂ ਹੈ। ਤੇ ਜਦੋਂ ਸਾਡੀ ਟੀਮ ਵਾਪਸ ਆਊਗੀ, ਉਹਨਾਂ ਤੋਂ ਪੁੱਛੇ ਪਤਾ ਲੱਗੂ ਵੀ ਕਿੰਨੀ ਸੜੀ ਆ ਇਹਦੇ ਵਿੱਚ।
ਤੇ ਹੋਰ ਵੀ ਕਈ ਥਾਵਾਂ ਤੇ ਲੱਗੀ ਹੈਗੀ ਹੈ ਜੀ ਇਹ?
ਹਾਂਜੀ, ਅੱਗ ਤਾਂ ਜੀ ਰਾਤ ਦੀ ਹਨੇਰੀ ਦੇ ਵਿੱਚ ਚੱਲੀ ਜਾਂਦੀ ਆ ਜੀ। ਅੱਜ ਪਹਿਲਾਂ ਆਪਣਾ ਮਰਾੜ ਕਲਾਂ ਤੋਂ ਜਿਹੜੀ ਬਰੋਲ ਮੰਡੀ ਨੂੰ ਸੜਕ ਜਾਂਦੀ ਆ, ਉਸ ਤੇ ਕਣਕ ਨੂੰ ਅੱਗ ਲੱਗ ਗਈ ਸੀ, ਇੱਕ ਗੱਡੀ ਉੱਥੇ ਭੇਜੀ ਆ ਜੀ। ਤੇ ਰਾਤ ਗੁਲਾਬੇ ਵਾਲੇ ਅੱਗ ਲੱਗ ਗਈ ਸੀ, ਉੱਥੇ ਗੱਡੀ ਗਈ ਆ ਜੀ। ਪੂਰੀ ਰਾਤ ਦੀ ਮੇਰੀ ਟੀਮ ਤਤਪਰ ਆ ਜੀ, ਲਗਾਤਾਰ ਕੰਮ ਕਰ ਰਹੀ ਆ ਤੇ 7-8 ਅੱਗਾਂ ਲੱਗ ਗਈਆਂ ਜੀ ਅੱਜ ਰਾਤ ਤੋਂ ਲੈ ਕੇ 12-1 ਵਜੇ ਤੱਕ ਹੁਣ ਤੱਕ ਜੀ।
ਇਹ ਕਾਰਨ ਕੀ ਜ਼ਿਆਦਾ ਹੈਗਾ ਇਹਨਾਂ ਨੂੰ ਲੱਗਣ ਦਾ ਜੀ, ਇਹਨਾਂ ਨਾਲ ਲੱਗ ਰਹੀ ਹੈਗੀ ਹੈ?
ਵੈਸੇ ਜੀ ਕਾਰਨ ਤਾਂ ਆਪਾਂ ਇਹ ਕੁਛ ਇਹਦੇ ਵਿੱਚ ਨਹੀਂ, ਵੈਸੇ ਬਿਜਲੀ ਵਗੈਰਾ ਤਾਂ ਬੰਦ ਰਹਿੰਦੀ ਹੈ ਜੀ, ਸਪਾਰਕ ਦਾ ਤਾਂ ਆਪਾਂ ਕਹਿ ਵੀ ਨਹੀਂ ਸਕਦੇ। ਕਈ ਵਾਰ ਕੋਈ ਘਰਾਂ ਦੇ ਵਿੱਚੋਂ ਕੋਈ ਕੂੜੇ ਨਾਲ ਕੋਈ ਰੂੜੀ ਵਗੈਰਾ ਤੋਂ ਆਪਣਾ ਅੱਗ ਉੱਡ ਕੇ ਆ ਸਕਦੀ ਹੈ ਜੀ, ਜਾਂ ਕੋਈ ਮਸ਼ੀਨ ਵਗੈਰਾ ਦਾ ਕੋਈ ਸਪਾਰਕ ਨਾਲ ਵੀ ਹੋ ਸਕਦਾ, ਇਹੀ ਕਾਰਨ ਜ਼ਿਆਦਾ ਹੋ ਸਕਦਾ ਜੀ ਬਸ।
ਅਪੀਲ ਕੀ ਕਰਨਾ ਚਾਹੋਗੇ ਕਿਸਾਨਾਂ ਨੂੰ ਜਾਂ ਲੋਕਾਂ ਨੂੰ?
ਅਸੀਂ ਤਾਂ ਜੀ ਲੋਕਾਂ ਨੂੰ ਇਹ ਅਵੇਅਰ ਕਰਦੇ ਹਾਂ ਵੀ ਜਦੋਂ ਤੁਸੀਂ ਆਪਦੇ ਖੇਤ 'ਚ ਕੰਬਾਈਨ ਲਾਉਣੀ ਆ, ਗੁਆਂਢੀ ਨੂੰ ਤੁਹਾਡੀ ਇਤਲਾਹ ਹੋਣੀ ਚਾਹੀਦੀ ਆ। ਬਾਕੀ ਤੁਹਾਡੇ ਪਿੰਡਾਂ ਦੇ ਵਿੱਚ ਹਰ ਇੱਕ ਕੋਲੇ ਸਪਰੇਅ ਵਾਲੇ ਵੱਡੇ ਵੱਡੇ ਡਰਮ ਹੈਗੇ ਟਰੈਕਟਰਾਂ ਦੇ ਮਗਰ ਪਏ, ਉਹਨਾਂ ਨੂੰ ਭਰ ਕੇ ਆਪਦੇ ਕੋਲ ਰੱਖੋ। ਨਾਲ ਦੀ ਨਾਲ ਫੋਨ ਵਗੈਰਾ ਹੋਣਾ ਚਾਹੀਦਾ, ਫਾਇਰ ਬ੍ਰਿਗੇਡ ਦਾ ਨੰਬਰ ਗੁਰਦੁਆਰਾ ਸਾਹਿਬ ਦੇ ਭਾਈ ਜੀ ਨੂੰ ਪਤਾ ਹੋਣਾ ਚਾਹੀਦਾ, ਨਾਲ ਦੀ ਨਾਲ ਕਾਲ ਕਰੋ। ਸਾਡੇ ਪਹੁੰਚਣ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਟਰੈਕਟਰਾਂ ਨਾਲ ਕੁਛ ਨਾ ਕੁਛ ਇੱਥੇ ਇੰਤਜ਼ਾਮ ਕਰ ਸਕਦੇ ਹੋ ਜੀ। ਵੀ ਇਹ ਲੋਕਾਂ ਨੂੰ ਇਹੀ ਅਪੀਲ ਆ ਵੀ ਪਾਣੀ ਦਾ ਸਾਧਨ ਤੁਹਾਡਾ ਖੇਤਾਂ 'ਚ ਜ਼ਰੂਰ ਹੋਣਾ ਚਾਹੀਦਾ ਜੀ ਅੱਗ ਤੋਂ ਬਚਾਅ ਵਾਸਤੇ।